ਸਤਿ ਸ਼੍ਰੀ ਅਕਾਲ ਜੀ ਦੋਸਤੋ, ਮੈਂ ਅਰਵਿੰਦਰ ਗਿੱਲ ਮਾਨਸਾ ਤੋਂ ਤੇ ਮੈਂ ਆਪਦੇ ਸ਼ਹਿਰ ਆਇਆ ਹੋਇਆ ਸੀਗਾ ਤੇ ਬੇਸਿਕਲੀ ਮੈਂ ਰਹਿੰਦਾ ਫਿਰੋਜ਼ਪੁਰ ਆ ਉੱਥੇ, ਕਿਉਂਕਿ ਮੇਰੇ ਮਿਸਿਸ ਜੋਬ ਕਰਦੇ ਆ। ਤੇ ਆਪਾਂ ਆਪਣੇ ਇੱਥੇ ਪਹਿਲਾਂ ਚੱਕੀ ਦਾ ਕਾਰੋਬਾਰ ਹੈਗਾ ਤੇ ਚੱਕੀ ਤੇ ਬਈ ਆਪਾਂ ਸੋਲਰ ਲਵਾਇਆ ਹੈਗਾ, ਔਨ ਗ੍ਰਿਡ ਸੋਲਰ। ਤੇ ਇਹ ਤਕਰੀਬਨ ਇਹ ਹੈਗਾ ਇਹ ਸਾਢੇ ਸੋਲਾਂ ਕਿਲੋਵਾਟ ਦਾ ਹੈਗਾ, ਤੁਸੀਂ ਵੇਖ ਸਕਦੇ ਹੋਗੇ। ਇਹਦੇ ਵਿੱਚ ਜਿਹੜੀਆਂ ਪਲੇਟਾਂ ਲੱਗੀਆਂ ਨੇ ਤੁਸੀਂ ਗਿਣ ਲਓ, ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਤੇ ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਨੌ ਦਸ, ਦਸ ਤਾਂ ਇਸ ਲੋਡ 'ਤੇ ਲੱਗੀਆਂ ਹੋਈਆਂ ਨੇ ਇਹ, ਅਤੇ ਉੱਪਰ ਲੱਗੀਆਂ ਹੋਈਆਂ ਨੇ ਦਸ ਅਤੇ ਦਸ ਵੀਹ, ਵੀਹ ਅਤੇ ਇੱਕੀ ਬਾਈ ਤੇਈ ਚੌਵੀ ਪੱਚੀ, ਪੱਚੀ ਪਲੇਟਾਂ ਲੱਗੀਆਂ ਹੋਈਆਂ ਨੇ। ਜੇ ਦੇਖਿਆ ਜਾਵੇ ਤਾਂ ਸਾਢੇ ਸੋਲਾਂ ਕਿੱਲੋਵਾਟ ਆ ਅਤੇ ਤਕਰੀਬਨ ਆਪਾਂ ਨੂੰ ਜਿਹੜਾ ਬਿਜਲੀ ਦਾ ਬਿੱਲ ਆ ਹੁਣ ਵੀ ਤਿੰਨ ਜਾਂ ਚਾਰ ਹਜ਼ਾਰ ਰੁਪਈਏ ਆਉਂਦਾ ਹੈਗਾ ਮਸਾਂ, ਉਹ ਵੀ ਨਾਲੇ ਫੁੱਲ ਆਪਣਾ ਸਾਰਾ ਦਿਨ ਮੋਟਰਾਂ ਚੱਲਦੀਆਂ ਨੇ। ਯੂ ਟੀ ਐਲ ਸੋਲਰ ਲੱਗਿਆ ਹੋਇਆ ਇਹ ਆਪਣੇ ਅਤੇ ਕਾਫੀ ਵਧੀਆ ਯਾਰ ਵੀ ਬਿਜਲੀ ਦੀ ਵੀ ਬੱਚਤ ਆ। ਨਾਲੇ ਇਹਦਾ ਸਾਨੂੰ ਸਭ ਤੋਂ ਵਧੀਆ ਫਾਇਦਾ ਕੀ ਹੋਇਆ, ਸਾਡੇ ਥੱਲੇ ਨਾ ਇਦੋਂ ਥੱਲੇ ਘਰ ਬਣਿਆ ਹੋਇਆ ਹੈਗਾ, ਉਦੋਂ ਥੱਲੇ ਵੀ ਚੱਕੀ ਦਾ ਪ੍ਰੋਜੈਕਟ ਲੱਗਿਆ ਹੋਇਆ ਹੈਗਾ। ਸਾਡਾ ਜਿਹੜਾ ਥੱਲੜਾ ਘਰ ਮੰਨ ਲਓ ਜਿਹਨੂੰ ਆਪਾਂ ਚੁਬਾਰੇ ਕਹਿ ਦਿੰਦੇ ਹਾਂ, ਚੁਬਾਰਿਆਂ ਦੇ ਉੱਤੇ ਲੱਗਿਆ ਹੋਇਆ ਇਹ। ਅਤੇ ਉਹਦੇ ਵਿੱਚ ਨਾ ਸਾਨੂੰ ਕੀ ਹੁੰਦਾ ਸੀਗਾ ਵੀ ਗਰਮੀ ਗਰਮੀਆਂ ਦੇ ਵਿੱਚ ਬਹੁਤ ਜ਼ਿਆਦਾ ਲੱਗਦੀ ਹੁੰਦੀ ਸੀਗੀ ਅਤੇ ਸਰਦੀਆਂ ਦੇ ਵਿੱਚ ਜ਼ਿਆਦਾ ਠੰਡਾ ਹੋ ਜਾਂਦਾ ਹੁੰਦਾ ਸੀ। ਹੁਣ ਕੀ ਇਹਦੇ ਨਾਲ ਕੀ ਹੋ ਗਿਆ, ਗਰਮੀਆਂ ਦੇ ਵਿੱਚ ਕਿਉਂਕਿ ਸੋਲਰ ਦੇ ਉੱਤੇ ਲਾਈਟ ਬਿਜਲੀ ਸੋਰੀ ਸੂਰਜ ਦੀ ਰੋਸ਼ਨੀ ਪੈਂਦੀ ਹੈ ਅਤੇ ਸੋਲਰ ਨਾਲ ਬਿਜਲੀ ਬਣ ਜਾਂਦੀ ਹੈ ਅਤੇ ਥੱਲੇ ਜਿਹੜੀ ਸਾਡੀ ਛੱਤ ਹੈਗੀ ਉਹ ਠੰਡੀ ਰਹਿੰਦੀ ਹੈਗੀ। ਅਤੇ ਸਿਆਲਾਂ ਦੇ ਵਿੱਚ ਵੀ ਮੰਨ ਲਓ ਹੁਣ ਧੁੱਪ ਪੈ ਰਹੀ ਹੈਗੀ, ਤਾਂ ਧੁੱਪ ਪੈਣ ਦੇ ਕਾਰਨ ਹੁਣ ਜਿਹੜਾ ਹੀਟ ਆ ਗਈ ਉਹ ਵੀ ਵੀ ਜ਼ਿਆਦਾ ਘਰ ਠੰਡਾ ਵੀ ਨਹੀਂ ਹੁੰਦਾ ਗਾ। ਜਿਵੇਂ ਧੁੰਦ ਵਗੈਰਾ ਪੈ ਕੇ ਨਾ ਇਹ ਸਿੱਲੀ ਹੋ ਜਾਂਦੀ ਸੀ ਛੱਤ, ਅਤੇ ਹੁਣ ਧੁੰਦ ਨਾਲ ਛੱਤ ਛਿੱਲੀ ਵੀ ਨਹੀਂ ਹੁੰਦੀ ਗੀ ਅਤੇ ਨਾਲੇ ਇਹਦਾ ਡਬਲ ਫਾਇਦਾ ਹੁੰਦਾ ਹੈਗਾ। ਮੈਂ ਤਾਂ ਇਹੀ ਕਹਿਣਾ ਗਾ ਵੀ ਹਰ ਇੱਕ ਘਰ ਨੂੰ ਇਹ ਜ਼ਰੂਰ ਲਵਾਉਣਾ ਚਾਹੀਦਾ ਹੈਗਾ। ਅਤੇ ਇਹ ਤੁਸੀਂ ਦੇਖ ਸਕਦੇ ਹੋ ਸੋਲਰ ਆਪਣਾ ਲੱਗਿਆ ਹੋਇਆ ਛੱਤ ਦੇ ਉੱਤੇ, ਕਾਫੀ ਵਧੀਆ ਪਲੇਟਾਂ ਨੇ ਇਹ। ਅਤੇ ਬਾਕੀ ਪਾਣੀ ਵਗੈਰਾ ਇਹ 'ਤੇ ਪਾਉਂਦੇ ਰਹੇ ਤਾਂ ਜ਼ਿਆਦਾ ਉਨੀ ਜ਼ਿਆਦਾ ਵਧੀਆ ਬਿਜਲੀ ਬਣਦੀ ਹੈਗੀ। ਅਸੀਂ ਅਤੇ ਬਾਕੀ ਬਾਈਆਂ ਨੇ ਤਕਰੀਬਨ ਇਹਦਾ ਜਿਹੜਾ ਕੋਸਟ ਆਈ ਹੈ ਸਾਨੂੰ ਛੇ ਕੁ ਲੱਖ ਰੁਪਈਏ ਦੇ ਨੇੜੇ ਤੇੜੇ ਆਈ ਹੈਗੀ। ਅਤੇ ਜਿਹੜਾ ਇਹ ਅਸੀਂ ਕਮਰਸ਼ੀਅਲ ਚਲਾਈ ਹੈ, ਕਮਰਸ਼ੀਅਲ ਦੇ ਵਿੱਚ ਕੀ ਹੁੰਦਾ ਨਾ ਵੀ ਸਬਸਿਡੀ ਨਹੀਂ ਆਉਂਦੀ ਹੁੰਦੀ। ਜੇ ਆਪਾਂ ਘਰ ਦਾ ਲਵਾਈਏ, ਉਹਦੇ 'ਤੇ ਸਬਸਿਡੀ ਆ ਜਾਂਦੀ ਹੁੰਦੀ ਹੈ। ਜਿਵੇਂ ਤਕਰੀਬਨ ਜੇ ਆਪਾਂ ਪੰਜ ਕਿੱਲੋਵਾਟ, ਤਕਰੀਬਨ ਅਠੱਤਰ ਕੁ ਹਜ਼ਾਰ ਰੁਪਏ ਸਰਕਾਰ ਸਬਸਿਡੀ ਦਿੰਦੀ ਹੈਗੀ। ਅਤੇ ਕਮਰਸ਼ੀਅਲ ਦਾ ਸਾਡਾ ਜਿਹੜਾ ਕਨੈਕਸ਼ਨ ਹੈਗਾ, ਵੀਹ ਕਿੱਲੋਵਾਟ ਦਾ ਕਨੈਕਸ਼ਨ ਹੈਗਾ, ਸਾ ਉੱਨੀ ਪੁਆਇੰਟ ਮੇਬੀ ਸਤਾਹਠ ਅਠਾਹਠ ਬਣਦਾ ਹੈਗਾ ਅਤੇ ਉੱਤੇ ਸਾਢੇ ਸੋਲਾਂ ਕਿੱਲੋਵਾਟ ਇਹ ਲੱਗਿਆ ਗਾ। ਅਤੇ ਜਿਵੇਂ ਆਪਣਾ ਵੀਹ ਕਿੱਲੋਵਾਟ ਹੁੰਦਾ ਲੋਡ, ਤਾਂ ਵੀਹ ਕਿੱਲੋਵਾਟ ਦਾ ਪੂਰਾ ਵੀਹ ਕਿੱਲੋਵਾਟ ਵੀ ਸੋਲਰ ਨਹੀਂ ਲੱਗਦਾ ਹੁੰਦਾ ਹੈਗਾ। ਉਦੋਂ ਤਿੰਨ ਜਾਂ ਚਾਰ ਕਿੱਲੋਵਾਟ ਘੱਟ ਜਿਹੜਾ ਹੈਗਾ ਗਾ ਵੀ ਸੋਲਰ ਲੱਗ ਜਾਂਦਾ ਹੁੰਦਾ ਹੈਗਾ। ਅਤੇ ਕਾਫੀ ਵਧੀਆ ਯਾਰ, ਵੀ ਏ ਸੀ ਉਸੀ ਵੀ ਲਾਉਣਾ, ਉਹ ਵੀ ਚੱਲ ਜਾਂਦੇ ਹੈਗੇ। ਔਨ ਗ੍ਰਿਡ ਸੋਲਰ ਆ, ਵੀ ਜਦੋਂ ਲਾਈਟ ਹੁੰਦੀ ਹੈਗੀ ਉਦੋਂ ਹੀ ਵੀ ਇਹਨੇ ਬਿਜਲੀ ਬਣਾਉਣੀ ਹੈਗੀ। ਅਤੇ ਸ਼ਹਿਰਾਂ ਦੇ ਵਿੱਚ ਹੁਣ ਤਕਰੀਬਨ ਚੌਵੀ ਘੰਟੇ ਬਿਜਲੀ ਰਹਿਣ ਲੱਗ ਗਈ। ਅਤੇ ਬਾਕੀ ਜੇਕਰ ਹੋਰ ਕੋਈ ਜਾਣਕਾਰੀ ਕਿਸੇ ਵੀ ਸਾਥੀ ਨੇ ਲੈਣੀ ਹੋਈ, ਮੈਂ ਆਪਣਾ ਕਮੈਂਟਾਂ ਦੇ ਵਿੱਚ, ਵੀਡੀਓ ਦੇ ਵਿੱਚ ਤੁਸੀਂ ਪਾ ਸਕਦੇ ਹੋਗੇ। ਅਤੇ ਮੈਨੂੰ ਤਾਂ ਠੀਕ ਲੱਗਿਆ ਯਾਰ। ਸਾਡਾ ਪਹਿਲਾਂ ਖਰਚਾ ਬੜਾ ਆਉਂਦਾ ਹੁੰਦਾ, ਵੋਲਟੇਜ ਵੀ ਘੱਟ ਜਾਣੀ, ਹੁਣ ਵੋਲਟੇਜ ਵੀ ਪੂਰੀ ਫੁੱਲ ਰਹਿੰਦੀ ਹੈਗੀ। ਅਤੇ ਸ਼ਹਿਰ ਦੇ ਵਿੱਚ ਲਗਭਗ ਵੀ ਹੁਣ ਸੋਲਰ ਹਰੇਕ ਘਰ ਹੀ ਲਵਾਉਣ ਲੱਗ ਗਿਆ, ਇਹ ਸਾਡਾ ਸ਼ਹਿਰ ਹੈਗਾ। ਅਤੇ ਸਾਨੂੰ ਵਧੀਆ ਲੱਗਿਆ। ਕੋਈ ਵੀ ਹੋਰ ਜਾਣਕਾਰੀ ਜਿਵੇਂ ਤੁਹਾਨੂੰ ਲੱਗੇ ਸਾਥੀਓ ਤਾਂ ਲਵਾ ਸਕਦੇ ਹੋ। ਹਾਂ, ਇੱਕ ਗੱਲ ਹੋਰ ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਹੁਣ ਲੋਕ ਖੇਤਾਂ ਦੇ ਵਿੱਚ ਦੇਖੋ, ਖੇਤਾਂ ਦੇ ਵਿੱਚ ਵੀ ਸੋਲਰ ਲਵਾਉਣ ਲੱਗ ਗਏ ਅਤੇ ਘਰਾਂ ਦੇ ਵਿੱਚ ਵੀ ਮੰਨ ਲਓ ਆਪਣੇ ਏ ਸੀ ਲੱਗਿਆ ਹੁੰਦਾ ਗਾ ਡੇਢ ਟਨ ਦਾ, ਅਤੇ ਉੱਥੇ ਵੀ ਆਪਾਂ ਪੰਜ ਕਿੱਲੋਵਾਟ ਤਾਈਂ ਸੋਲਰ ਲਵਾ ਸਕਦੇ ਹਾਂ। ਪੰਜ ਕਿੱਲੋਵਾਟ ਮੰਨ ਕੇ ਚਲੋ ਵੀ ਦੋ ਕੁ ਲੱਖ ਰੁਪਏ ਦੇ ਨੇੜੇ ਤੇੜੇ ਲੱਗ ਸਕਦਾ ਗਾ ਅਤੇ ਉਹਦੇ ਵਿੱਚੋਂ ਮੈਨੂੰ ਲੱਗਦਾ ਸੱਤਰ ਅੱਸੀ ਹਜ਼ਾਰ ਰੁਪਏ ਤਾਂ ਤੁਹਾਨੂੰ ਸਬਸਿਡੀ ਆ ਜਾਣੀ ਹੈਗੀ। ਅਤੇ ਸਾਲ ਦੋ ਸਾਲਾਂ ਦੇ ਵਿੱਚ ਇਹਨੇ ਆਪਦਾ ਬਿਜਲੀ ਦਾ ਬਿੱਲ ਕਵਰ ਕਰ ਜਾਣਾ ਹੈਗਾ। ਛੇ ਸੌ ਯੂਨਿਟ ਉਹ ਫ੍ਰੀ ਹੋ ਗਈ ਅਤੇ ਛੇ ਸੌ ਯੂਨਿਟ ਉਹ ਫ੍ਰੀ ਹੋ ਗਈ ਅਤੇ ਤਕਰੀਬਨ ਚਾਰ ਪੰਜ ਸੌ ਯੂਨਿਟ ਛੇ ਸੌ ਦੇ ਨੇੜੇ ਤੇੜੇ ਇਹਨੇ ਬਣਾ ਦੇਣੀ ਹੈ। ਬਾਰਾਂ ਸੌ ਯੂਨਿਟ ਯਾਰ ਮੁੱਕਦੀ ਨਹੀਂ ਹੈਗੀ ਗੀ। ਬਾਕੀ ਇਹਦਾ ਫਾਇਦਾ ਇਹ ਵੀ ਹੈ ਯਾਰ ਵੀ ਜਿੰਨੀ ਇਹ 'ਤੇ ਧੁੱਪ ਪਊਗੀ, ਉਨੀ ਇਹਨੇ ਬਿਜਲੀ ਬਣਾਉਣੀ ਹੈਗੀ। ਅਤੇ ਸਾਡਾ ਸੋਲਰ ਇਹੋ ਜਿਹਾ ਗਾ, ਇਹ ਵੀ ਸ਼ਾਮ ਨੂੰ ਜਦੋਂ ਸੂਰਜ ਛਿਪ ਵੀ ਜਾਂਦਾ, ਮੱਧਮ ਜਿਹਾ ਹੁੰਦਾ, ਮੰਨ ਲਓ ਰੋਸ਼ਨੀ ਪਈ ਜਾਂਦੀ, ਉਦੋਂ ਵੀ ਬਿਜਲੀ ਬਣਾਉਂਦਾ ਰਹਿੰਦਾ ਹੈਗਾ। ਅਤੇ ਬਾਕੀ ਸੂਰਜ ਬਾਬਾ ਜੀ ਚੜ੍ਹ ਚੁੱਕੇ ਨੇ ਅਤੇ ਹੁਣ ਬਿਜਲੀ ਬਣਨੀ ਇਹਦੀ ਸ਼ੁਰੂ ਹੋ ਚੁੱਕੀ ਹੈਗੀ। ਬਾਕੀ ਇਹਦੇ ਥੱਲੇ ਬਾਕਸ ਲੱਗਿਆ ਹੋਇਆ ਹੈਗਾ, ਜਿਹਨੂੰ ਇਨਵਰਟਰ ਕਹਿ ਦਿੰਦੇ ਆ, ਵੀ ਜਿਹੜਾ ਵੀ ਸੋਲਰ ਦੇ ਪੈਨਲਾਂ 'ਚੋਂ ਬਿਜਲੀ ਕਨਵਰਟ ਕਰਕੇ ਫਿਰ ਉਹ ਗ੍ਰਿਡ ਨੂੰ ਭੇਜ ਦਿੰਦਾ ਹੈਗਾ। ਇਹ ਮੀਟਰ ਲੱਗਿਆ, ਇਹ 'ਤੇ ਸਾਨੂੰ ਡੇਲੀ ਦੀ ਰੀਡਿੰਗ ਆ ਜਾਂਦੀ ਵੀ ਇਹਨੇ ਕਿੰਨੀਆਂ ਯੂਨਿਟਾਂ ਬਣਾਤੀਆਂ। ਅਤੇ ਡੇ ਆਫਰ ਪਾ ਹੁਣ ਮੰਨ ਲਓ ਵੀ ਤਕਰੀਬਨ ਹਜੇ ਦਿਨ ਦੇ ਸਾਢੇ ਕੁ ਸੱਤ ਵਜੇ ਆ ਅਤੇ ਇਹਨੇ ਬਿਜਲੀ ਦੀ ਵੀ ਮੰਨ ਲਓ ਇੱਕ ਯੂਨਿਟ ਹਜੇ ਬਣਾਤੀ ਆ, ਹਜੇ ਸੂਰਜ ਹੁਣੀ ਵੀ ਨਿਕਲਿਆ ਹੈਗਾ। ਇਹ ਤਾਂ ਪ੍ਰੋਜੈਕਟ ਹੁੰਦਾ ਉਹ ਅਰਥ ਵਾਇਰਿੰਗ। ਅਤੇ ਥੱਲੇ ਸਾਡੇ ਇਸੇ ਤਰ੍ਹਾਂ ਮੀਟਰ ਲੱਗਿਆ ਹੋਇਆ ਹੈਗਾ, ਦੋ ਮੀਟਰ ਲੱਗਦੇ, ਇੱਕ ਤਾਂ ਮੇਨ ਮੀਟਰ ਹੁੰਦਾ ਇਹਦਾ, ਇੱਕ ਜਿਹੜਾ ਮੀਟਰ ਹੋਰ ਲੱਗਿਆ ਵੀ ਕਿੰਨੀਆਂ ਯੂਨਿਟਾਂ ਸੋਲਰ ਦੇ ਵਿੱਚੋਂ ਅਸੀਂ ਬਿਜਲੀ ਗ੍ਰਿਡ ਨੂੰ ਭੇਜ ਦਿੱਤੀਆਂ। ਇੱਕ ਯੂਨਿਟਾਂ ਇੱਕ ਉਹ ਮੀਟਰ ਹੁੰਦਾ ਜਿਹੜਾ ਵੀ ਸਾਨੂੰ ਦੱਸਦਾ ਹੈਗਾ ਵੀ ਇੰਨੀਆਂ ਭਾਈ ਸਾਡੀਆਂ ਯੂਨਿਟਾਂ ਅੱਜ ਦੀਆਂ ਖਪਤ ਹੋ ਚੁੱਕੀਆਂ ਨੇ। ਧੰਨਵਾਦ ਸਾਥੀਓ।